ਸ੍ਰੀ MUKTSAR ਸਾਹਿਬ police ਵੱਲੋਂ ਨਸ਼ੇ ਦੇ ਖਾਤਮੇ ਲਈ ਮਲਟੀ ਡਾਇਮੈਂਸ਼ਨਲ ਅਪਰੋਚ ਅਡਾਪਟ ਕੀਤੀ ਗਈ।
ਅੱਜ ਸ੍ਰੀ MUKTSAR ਸਾਹਿਬ ਦੇ ਗੌਰਮੈਂਟ ਕਾਲਜ ਵਿੱਚ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਤੇ ਖੇਡਾਂ ਵਿੱਚ ਉਤਸ਼ਾਹਿਤ ਕਰਨ ਲਈ ਖੇਡ ਮੁਕਾਬਲੇ ਕਰਾਏ ਗਏ। ਅੱਜ ਸ੍ਰੀ MUKTSAR ਸਾਹਿਬ ਦੇ ਗੌਰਮੈਂਟ ਕਾਲਜ ਵਿੱਚ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਤੇ ਖੇਡਾਂ ਵਿੱਚ ਉਤਸ਼ਾਹਿਤ ਕਰਨ ਲਈ ਖੇਡ ਮੁਕਾਬਲੇ ਕਰਾਏ ਗਏ, ਜਿਨ੍ਹਾਂ ਦਾ ਅੱਜ ਉਦਘਾਟਨ ਕੀਤਾ ਗਿਆ। ਇਹਨਾਂ ਖੇਡ ਮੁਕਾਬਲਿਆਂ ਵਿੱਚ ਰੱਸਾਕੱਸੀ, hockey, basketball, volleyball, 400 metre race, gymnastic, ਨਸ਼ਿਆਂ ਦੇ ਖਿਲਾਫ ਨਾਟਕ ਤੇ ਜਾਗਰੂਕ ਪ੍ਰੋਗਰਾਮ ਕਰਾਏ ਗਏ। ਇਸ ਖੇਡ ਮੁਕਾਬਲੇ ਦੇ ਵਿੱਚ ਭਾਗ ਲੈਣ ਦੇ ਲਈ ਨੌਜਵਾਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਤੇ ਇਸ ਖੇਡ ਮੁਕਾਬਲੇ ਦੇ ਦੌਰਾਨ ਪਹਿਲੇ, ਦੂਜੇ ਤੇ ਤੀਜੇ ਸਥਾਨ ਤੇ ਆਉਣ ਵਾਲੇ ਖਿਡਾਰੀਆਂ ਨੂੰ ਇਨਾਮ ਵੀ ਵੰਡੇ ਜਾਣਗੇ। MUKTSAR ਸਾਹਿਬ ਤੋਂ ਬੂਟਾ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸ੍ਰੀ MUKTSAR ਸਾਹਿਬ police ਵੱਲੋਂ ਨਸ਼ੇ ਦੇ ਖਾਤਮੇ ਲਈ ਮਲਟੀ ਡਾਇਮੈਂਸ਼ਨਲ ਅਪਰੋਚ ਅਡਾਪਟ ਕੀਤੀ ਗਈ ਹੈ, ਜੋ punjab sarkar ਦਾ ਵੀ ਉਪਰਾਲਾ ਹੈਗਾ। ਉਸੇ ਕੜੀ ਦੇ ਵਿੱਚ ਜੋ ਸਾਡਾ ਜਾਗਰੂਕਤਾ ਪ੍ਰੋਗਰਾਮ ਚਲਾਇਆ ਜਾ ਰਿਹਾ ਹੈਗਾ, ਉਸਮੇਂ ਪਹਿਲੇ ਅਸੀਂ ਮੈਰਾਥਨ ਵਗੈਰਾ ਵੀ ਕੰਡਕਟ ਕਰਵਾਈ ਹੈਗੀ। ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਨਸ਼ੇ ਨੂੰ ਛੱਡੋ ਔਰ ਇੱਕ ਖੁਸ਼ਹਾਲ ਜ਼ਿੰਦਗੀ ਜੀਓ। ਉਸੇ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਸਟੇਡੀਅਮ ਦੇ ਵਿੱਚ ਵੱਖ-ਵੱਖ ਟੀਮਾਂ ਕੇ ਰਾਹੀਂ ਉਨਕੇ ਮੈਚ ਕਰਵਾਏ ਜਾ ਰਹੇ ਹਨ ਤਾਂ ਕਿ ਲੋਕਾਂ ਨੂੰ, ਬੱਚਿਆਂ ਨੂੰ ਖੇਡਾਂ ਪ੍ਰਤੀ ਅਸੀਂ ਮੋਟੀਵੇਟ ਕਰ ਸकें। ਇੱਥੇ ਅੱਜ ਅਸੀਂ gymnastic show, hockey, volleyball, basketball, relay race ਔਰ ਕੁਝ ਨਾਟਕ ਕੇ ਪ੍ਰੋਗਰਾਮ ਇੱਥੇ ਕਰਵਾਏਂਗੇ। ਪੂਰੇ ਦਿਨ ਇਹ ਸਾਡਾ ਫੰਕਸ਼ਨ ਚੱਲਣਾ ਹੈਗਾ। ਇਹ ਐਸਾ ਨਹੀਂ ਕਿ ਇੱਕ ਹੀ ਦਿਨ का ਫੰਕਸ਼ਨ ਹੈਗਾ, ਇਹ ਸਾਡੀ ਕੰਟੀਨਿਊਅਸ ਪ੍ਰੋਸੈਸ ਹੈਗੀ। तो ਮੈਂ ਸਾਰੀ MUKTSAR police ਵੱਲੋਂ ਸਾਰੇ ਜੋ ਨਸ਼ਾ ਤਸਕਰ ਹੈ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ हूँ कि या तो नशा का जो कारोबार है तो छोड़ दो, अदरवाइज ਉਹਨਾਂ ਦੇ ਖਿਲਾਫ ਸਖਤ ਸੇ ਸਖਤ ਐਕਸ਼ਨ ਲਿਆ ਜਾਏਗਾ। ਅਸੀਂ ਲਾਸਟ ਜੋ ਜਨਵਰੀ ਮੰਥ ਦੇ ਵਿੱਚ ਚਾਰ ਡਰੱਗ ਸਮਗਲਰ की 1 ਕਰੋੜ 71 ਲੱਖ की प्रॉपर्टी भी ਅਸੀਂ ਫ੍ਰੀਜ਼ ਕਰਵਾਈ ਹੈ। तो ऐसा नहीं कि ਅਸੀਂ सिर्फ जो ड्रग सप्लाई में ਫੜਨੇ, उनकी प्रॉपर्टी जो उन्होंने इलीगल साधनों से बनाई है, उसਨੂੰ ਅਟੈਚ भी करवा रहे हैं।
सर, आज जो इवेंट हो रहा है इसमें
ਤੁਹਾਨੂੰ ਦੱਸਦੇ ਹਾਂ, इसमें जो ਸਾਡੇ ਨੇੜੇ ਕੇ ਡਿਸਟ੍ਰਿਕਟ है, उनकी भी टीमें ਅਸੀਂ बुलाई है ताकि एक बढ़िया कंपटीशन करवाया जा सके और बाद में जो विजेता टीम है, ਉਹਨਾਂ ਨੂੰ ਸਾਡੇ ਜੋ ਮਹਿਮਾਨ ਆਏਂਗੇ, ਮੁੱਖ ਮਹਿਮਾਨ, ਉਹਨਾਂ ਦੇ ਰਾਹੀਂ ਉਹਨਾਂ ਨੂੰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਕੀਤਾ ਜਾਏਗਾ।